ਤੇ ਜਾਂ ਕਿਸਾਨਾਂ ਤੇ ਜਾਂ ਮਜ਼ਦੂਰਾਂ ਤੇ ਜਦੋਂ ਵੀ ਕੋਈ ਜ਼ੁਲਮ ਕਰਦਾ ਵਾ ਜਾਂ ਜਿਹੜੀ ਕੋਈ
ਕਰਨੀ ਹੈ, ਕੋਈ ਜੁਰਮ ਨਹੀਂ ਬਣਦਾ, ਪਰ ਉਹਦੇ ਉੱਤੇ ਇਸ ਤਰ੍ਹਾਂ ਦੇ ਜਿਹੜਾ 295 ਧਾਰਾ ਲਾ ਕੇ ਕੋਈ ਧਾਰਮਿਕ ਭਾਵਨਾ ਭੜਕਾਉਂਦਾ ਹਿੰਦੂਆਂ ਦੀਆਂ ਜਾਂ ਕਿਸੇ ਹੋਰ ਧਾਰਮਿਕ ਘੱਟ ਗਿਣਤੀਆਂ ਦੀਆਂ, ਇਹੋ ਜਿਹੇ ਕੇਸ ਸਰਕਾਰ ਜਿਹੜੀ ਹੈਗੀ ਆ ਪਾ ਦਿੰਦੀ ਆ। ਉਹਨੂੰ ਜਿਹੜਾ ਹੈਗਾ ਜਿਹੜਾ ਕੇਸ ਪਾਇਆ ਗਿਆ, ਇਹ ਬਿਲਕੁਲ ਗੈਰ ਕਾਨੂੰਨੀ ਆ। ਪੰਜਾਬ ਦੇ ਵਿੱਚ ਇਹਦੀ ਬਹੁਤ ਸਾਰੇ ਜਿਹੜੇ ਲੋਕ ਆ, ਸੰਗਠਨ ਆ, ਵੱਖ-ਵੱਖ ਪਾਰਟੀਆਂ ਨੇ ਆਵਾਜ਼ ਉਠਾਈ ਆ। ਅੱਜ ਜਿਹੜੀਆਂ ਸਰਕਾਰਾਂ ਚੱਲ ਰਹੀਆਂ, ਚਾਹੇ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਆ, ਚਾਹੇ ਸੈਂਟਰ ਦੀ ਆ, ਜਿੰਨੇ ਵਾਅਦੇ ਕਰ ਰਹੇ ਆ ਲੋਕਾਂ ਨਾਲ, ਉਹ ਇਹਨਾਂ ਨੂੰ ਪੁਗਾਉਣੇ ਮੁਸ਼ਕਲ ਆ। ਆਪਾਂ ਦੇਖਦੇ ਆ ਕਿੰਨੇ ਵਾਅਦੇ ਕੀਤੇ ਆ, ਵਾਅਦਿਆਂ ਦੀਆਂ ਝੜੀਆਂ ਲਾਈ ਜਾਂਦੇ ਆ। ਹਰਿਆਣੇ ਦੇ ਵਿੱਚ ਹੀ ਦੇਖ ਲਓ, ਕਾਂਗਰਸ ਨੇ ਵਾਅਦਿਆਂ ਦੀਆਂ ਝੜੀਆਂ ਲਾਤੀਆਂ, ਕੀ ਇਹ ਪੂਰਾ ਕਰ ਦੇਣਗੇ? ਜਦੋਂ ਲੋਕਾਂ ਦੇ ਵਾਅਦੇ ਪੂਰੇ ਨਹੀਂ ਹੁੰਦੇ, ਲੋਕ ਸਵਾਲ ਕਰਦੇ ਆ, ਫਿਰ ਇਹ ਲੋਕਾਂ ਤੇ ਗੈਰ ਕਾਨੂੰਨੀ ਕੇਸ ਪਾਉਂਦੇ ਆ। ਅਨੇਕਾਂ ਹੀ ਬੁੱਧੀਜੀਵੀ ਜਿਹੜੇ ਹੈਗੇ ਅੰਦਰ ਕੀਤੇ ਹੋਏ ਆ ਝੂਠੇ ਕੇਸ ਪਾ ਕੇ, ਉਹ ਸਾਲਾਂ ਸਾਲ ਜੇਲ੍ਹਾਂ 'ਚ ਸੜੀ ਜਾਂਦੇ ਆ, ਮੁਕੱਦਮੇ ਨਹੀਂ ਚੱਲਦੇ ਉਹਨਾਂ ਤੇ, ਨਾ ਮੁਕੱਦਮੇ ਗਾਂਹ ਤੁਰਦੇ ਆ, ਨਾ ਜ਼ਮਾਨਤਾਂ ਮਿਲਦੀਆਂ ਹੈਗੀਆਂ। ਇਸ ਤਰ੍ਹਾਂ ਜਿਹੜਾ ਸਰਕਾਰ ਦੀਆਂ ਨੀਤੀਆਂ, ਜ਼ਬਰ ਜ਼ੁਲਮ, ਫਾਸੀਵਾਦੀ ਢੰਗ ਤਰੀਕੇ ਨਾਲ ਰਾਜ ਕਰਨਾ, ਇਹ ਸਰਕਾਰਾਂ ਦਾ ਏਜੰਡਾ ਵਾ। ਅੱਜ ਥਾਂ ਥਾਂ ਲੋਕ ਧਰਨੇ ਲਾ ਰਹੇ ਆ, ਚਾਹੇ ਗੈਸ ਫੈਕਟਰੀਆਂ ਦੇ ਖਿਲਾਫ ਬੈਠੇ ਆ, ਚਾਹੇ ਹੋਰ ਮਸਲਿਆਂ ਤੇ ਬੈਠੇ ਆ, ਪਰ ਸਰਕਾਰ ਗੱਲ ਸੁਣਨ ਦੀ ਬਜਾਏ ਉਹਨਾਂ ਨੂੰ ਆਪਦੀ ਗੱਲ ਜਿਹੜੀ ਜਚਾ ਰਹੀ ਆ ਵੀ ਇਹ ਕਿ ਜਾਇਜ਼ ਆ ਫੈਕਟਰੀਆਂ ਲੱਗਣੀਆਂ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਪਰ ਲੋਕ ਜਿਹੜੇ ਹੈਗੇ ਆ ਵੀ ਲੋਕ ਕਹਿੰਦੇ ਆ, ਸਾਡੇ ਕੋਲੋਂ ਪੁੱਛਿਆ ਨਹੀਂ ਗਿਆ, ਸਾਡੇ ਕੋਲ ਐਨਓਸੀ ਨਹੀਂ ਲਈ ਗਈ, ਜਿਹੜੇ ਪਿੰਡ ਦੇ ਫੈਕਟਰੀਆਂ ਲਾਈਆਂ ਜਾ ਰਹੀਆਂ, ਜਦ ਕਿ ਕਾਨੂੰਨੀ ਤੌਰ ਤੇ 20 ਕਿਲੋਮੀਟਰ ਦਾ ਜਿਹੜਾ ਹੈਗਾ ਕਹਿੰਦੇ ਵੀ ਉਹਦਾ ਬਹੁਤ ਸਾਰਾ ਜਿਹੜਾ ਹੈਗਾ ਉਹਦੀਆਂ ਐਨਓਸੀ ਲੈਣੀ ਪੈਂਦੀ ਆ। ਪਰ ਇੱਥੇ ਕਿਹੜਾ ਪੁੱਛਦਾ ਐਨਓਸੀ ਨੂੰ? ਸ਼ਹਿਰ ਦੇ ਵਿੱਚ ਸੈਲਰ ਲੱਗੇ ਹੋਏ ਆ ਜਿਹੜੇ ਨਹੀਂ ਲੱਗ ਸਕਦੇ, ਜਿਹੜੀਆਂ ਫੈਕਟਰੀਆਂ ਨਹੀਂ ਲੱਗ ਸਕਦੀਆਂ, ਗੈਰ ਕਾਨੂੰਨੀ ਆ। ਇਹ ਸਾਰਾ ਕੁਝ ਚੱਲੀ ਜਾਂਦਾ ਹੈਗਾ। ਇਹ ਜਿਹੜਾ ਮਾਲੀ ਗ੍ਰਿਫਤਾਰ ਕੀਤਾ, ਇਹ ਮਾਲੀ ਕਿਉਂਕਿ ਗੈਰ ਕਾਨੂੰਨੀ ਉਹਨਾਂ ਨੇ ਫੜਿਆ, ਸਰਕਾਰ ਨੇ ਫੜਿਆ, ਸਰਕਾਰ ਦੀਆਂ ਨੀਤੀਆਂ ਵੀ ਆਪਦੇ ਜਿਹੜੇ ਵਿਰੋਧੀ ਆ ਉਹਨਾਂ ਤੇ ਕੇਸ ਪਾਉਣੇ, ਤੇ ਇਹ ਚੱਲੀ ਜਾਂਦਾ ਲਗਾਤਾਰ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਅਸੀਂ ਜਨਹਿੱਤ ਸੰਘਰਸ਼ ਕਮੇਟੀ ਵੱਲੋਂ, ਹੋਰ ਜਥੇਬੰਦੀਆਂ ਜਿਹੜੀਆਂ ਸਾਡੀਆਂ ਸਹਾਇਕ ਜਥੇਬੰਦੀਆਂ ਵੱਲੋਂ ਅਸੀਂ ਇਹਦੀ ਨਿਖੇਧੀ ਕਰਦੇ ਹਾਂ, ਕਿਉਂਕਿ ਇਹ ਜਿਹੜਾ ਜ਼ਬਰ ਜ਼ੁਲਮ ਦਾ ਕਹਾੜਾ, ਇਹ ਸਰਕਾਰ ਦੇ ਬਹੁਤ ਦਿਨ ਥੋੜੇ ਰਹਿ ਗਏ। ਇਹਦੇ ਕੋਲ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਆਉਣੇ ਆਉਣ ਵਾਲੇ ਸਮੇਂ ਦੇ ਵਿੱਚ। ਆਰਥਿਕ ਸੰਕਟ ਡੂੰਘਾ, ਇੰਨਾ ਆਰਥਿਕ ਸੰਕਟ ਆ, ਇਹ ਜਿਹੜਾ ਟੈਕਸਾਂ ਦਾ ਪੈਸਾ ਹੁੰਦਾ ਆਪਣਾ ਸਾਰਾ ਵਿਆਜ ਦੇ ਵਿੱਚ ਚਲਾ ਜਾਂਦਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੰਜਾਬ ਲੈਵਲ ਤੇ ਜੋ ਤਹਿਸੀਲ ਦਫ਼ਤਰਾਂ, ਡੀਸੀ ਦਫ਼ਤਰਾਂ ਨੂੰ ਮੰਗ ਪੱਤਰ ਦਿੱਤੇ ਜਾਣੇ ਆ, ਉਸ ਇਕੱਠ ਦੇ ਵਿੱਚ ਅੱਜ ਆਪਾਂ ਜਗਰਾਉਂ ਤਹਿਸੀਲ ਦੇ ਚੌਂਕ ਦੇ ਵਿੱਚ ਪੁਲ ਦੇ ਥੱਲੇ ਇਕੱਤਰ ਹੋਏ ਆ। ਜਿਹੜੇ ਵੀ ਸਾਥੀ ਅੱਜ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਉਹ ਥੋੜੇ ਸਮੇਂ ਦੇ ਵਿੱਚ ਸਾਡੇ ਹੋਰ ਜਿਹੜੇ ਸਾਥੀਆਂ ਨੇ ਬਾਹਰੋਂ ਆਉਣਾ ਤੇ ਅਸੀਂ ਇਹ ਮੰਗ ਪੱਤਰ ਜਿਹੜਾ ਇੱਥੋਂ ਦੇ ਐਸਡੀਐਮ ਨੂੰ ਦੇਣਾ, ਉਹਦੀ ਰਿਹਾਈ ਦੀ ਮੰਗ, ਉਹਦੇ ਤੇ ਪਾਏ ਹੋਏ ਝੂਠੇ ਕੇਸਾਂ ਨੂੰ ਰੱਦ ਕਰਾਉਣ ਦੇ ਲਈ ਅੱਜ ਅਸੀਂ ਜਿਹੜਾ ਰੋਸ ਮੁਜ਼ਾਹਰਾ ਤੇ ਮੰਗ ਪੱਤਰ ਦੇਣਾ, ਇਹਦੇ ਵਿੱਚ ਜਿੰਨੇ ਵੀ ਸਾਥੀ ਸਾਡੇ ਅੱਜ ਸ਼ਾਮਲ ਹੋਏ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹ ਆਪਣੀਆਂ ਦਰੀਆਂ ਵਿਛੀਆਂ ਹੋਈਆਂ, ਆਪਣੇ ਝੰਡੇ ਲੈ ਕੇ ਤੇ ਆਪਣਾ ਹਾਜ਼ਰੀ ਇਸ ਆਪਣੇ ਧਰਨੇ ਦੇ ਵਿੱਚ ਲਾਉਣ।